ਤੁਸੀਂ ਦੇਖ ਰਹੇ ਹੋ IBN Punjab web news channel. ਇਸ ਵਕਤ ਅਸੀਂ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਸਦਰੋਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ N.I.A ਵੱਲੋਂ ਜਿਹੜੀ ਹੈ ਤੜਕੇ ਸਵੇਰੇ ਰੇਡ ਕੀਤੀ ਗਈ। ਇਸ ਸੰਬੰਧੀ ਅਸੀਂ ਗੱਲਬਾਤ ਕਰਾਂਗੇ। ਪਿੰਡ ਦੇ ਜਿਹੜੇ ਸਰਪੰਚ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਜਾਣਦੇ ਹਾਂ ਆਖਿਰ ਕੀ ਮਾਮਲਾ ਸੀਗਾ। ਸਰਪੰਚ ਸਾਹਿਬ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਚਰਨਜੀਤ ਹੈ ਜੀ, ਸਦਰੌਰ ਪਿੰਡ ਹੈ ਜੀ।
ਜਿਹੜੀ N.I.A ਵੱਲੋਂ ਰੇਡ ਕੀਤੀ ਗਈ ਹੈ, ਕਿਹਦੇ ਘਰ ਕੀਤੀ ਗਈ ਹੈ, ਜਾਣਕਾਰੀ ਦਿਓ।
ਇਹ ਦਮਨਪ੍ਰੀਤ ਮੁੰਡਾ ਜੀ, ਪਿੰਡ ਦਾ ਹੀ ਮੁੰਡਾ ਜੀ, ਰਹਿਣ ਵਾਲਾ ਵਧੀਆ ਮੁੰਡਾ ਜੀ, ਪਿੰਡ ਦੇ ਵਿੱਚ ਰਿਕਾਰਡ ਇੱਕ ਨੰਬਰ ਹੈ ਜੀ, ਵਧੀਆ। ਇਹ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਰਿਹਾ ਜੀ ਅੱਜ ਤੋਂ 5 ਕੁ ਸਾਲ ਪਹਿਲਾਂ। ਇਹ 5 ਕੁ ਸਾਲ ਪਹਿਲਾਂ ਹੀ ਕੁਛ ਘਰ ਦੀਆਂ ਮਜਬੂਰੀਆਂ, ਫਾਦਰ ਸਾਹਿਬ ਇਹਨਾਂ ਦੇ ਬਿਮਾਰ ਰਹੇ ਨੇ ਜੀ, ਛੱਡ ਕੇ ਆ ਗਏ ਸੀਗਾ ਜੀ। ਘਰ ਦੇ ਕੰਮ ਖੇਤੀਬਾੜੀ ਸਾਂਭ ਰਿਹਾ ਸੀਗਾ ਜੀ। ਇਹ ਇਹਨਾਂ ਦਾ ਇਹੋ ਜਿਹੀ ਕੋਈ ਰਿਕਾਰਡ ਇੱਕ ਨੰਬਰ ਹੈ ਜੀ, ਕੋਈ ਵਧੀਆ ਮੁੰਡਾ ਜੀ, ਪਿੰਡ ਦੇ ਵਿੱਚ ਪੜ੍ਹਾਈ ਲਿਖਾਈ 'ਚ ਵੀ ਵਧੀਆ ਜੀ। ਕੁਛ ਸਾਨੂੰ ਪਤਾ ਹੀ ਹੈ ਜੀ, ਟੈਰੋਗਰੈਂਸੀਆਂ ਜੋ ਹੁੰਦੀਆਂ ਜੀ, ਇਹ ਪੜ੍ਹਾਈ ਕਰਕੇ ਵੀ ਮੁੰਡਾ ਜ਼ਿਆਦਾ ਪੜ੍ਹ ਰਿਹਾ ਜੀ ਪਿੰਡਾਂ ਦਾ, ਪੜ੍ਹਾਈ ਕਰਕੇ ਜੀ ਤੰਗ ਕਰਦੇ ਜੀ, ਹੋਰ ਕੁਛ ਨਹੀਂ ਹੈ ਜੀ। ਇਹ ਕੁਛ ਚੰਡੀਗੜ੍ਹ ਤੋਂ ਟੈਰੋਗਰੈਂਸੀ ਬੰਦੇ ਸੀਗੇ ਜੀ, ਕੁਛ ਦਿੱਲੀ ਤੋਂ ਸੀਗੇ ਜੀ। ਇਹਨਾਂ ਦਾ ਜੋ ਕੇਸ ਹੈ ਜੀ, ਇਹ ਲਖਨਊ ਤੋਂ ਕੁਛ ਕਹਿੰਦੇ ਵੀ ਇਨਵੋਲਵ ਹੈ ਕੁਛ ਕੇਸ, ਉਹਦੇ ਕਰਕੇ ਆਏ ਸੀਗੇ ਜੀ। 5 ਕੁ ਵਜੇ ਇਹ ਰੇਡ ਕਰੀ ਹੈ ਜੀ ਇਹਨਾਂ ਨੇ, 10 ਕੁ ਵਜੇ ਤੱਕ ਇਹ ਰੇਡ ਚੱਲੀ ਹੈ ਜੀ। ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ ਜੀ ਸਾਰਾ। ਇਹ 10 ਕੁ ਬੰਦੇ ਘਰ ਤੋਂ ਬਾਹਰ ਖੜ੍ਹੇ ਸੀਗੇ, ਨਾ ਤਾਂ ਅੰਦਰ ਜਾਣ ਦਿੰਦੇ ਸੀਗੇ, ਨਾ ਬਾਹਰ ਆਉਣ ਦਿੰਦੇ ਜੀ। ਦੋ ਮੋਬਾਇਲ ਆ, ਇੱਕ ਲੈਪਟੋਪ, ਇੱਕ ਪੈਨ ਡਰਾਈਵ ਅਤੇ ਬੈਂਕ ਦੀਆਂ ਕੁਛ ਕਾਪੀਆਂ ਉਹ ਨਾਲ ਲੈ ਗਏ ਜੀ।
ਜਿਹਦਾ ਨਾਮ ਦੱਸ ਲਓ ਦਮਨਪ੍ਰੀਤ ਸਿੰਘ ਦਾ, ਕੀ ਕੰਮ ਕਰਦੇ ਸੀ ਹੁਣ ਮੌਜੂਦਾ? ਤੁਹਾਨੂੰ ਕਿਉਂ ਲੱਗਦਾ ਹੈ ਵੀ ਰੇਡ ਕਿਸ ਕਾਰਨ ਕਰਕੇ ਹੋਈ ਹੋਣੀ?
ਇਹ ਕੁਛ ਪੜ੍ਹਾਈ ਕਰਕੇ ਨਾ ਜੀ, ਸਾਨੂੰ ਪਤਾ ਮੁੰਡਾ ਘੁੰਮਦਾ ਰਹਿੰਦਾ ਸੀਗਾ ਜੀ ਬਾਹਰ। ਇਹ ਕੁਛ ਕਹਿੰਦੇ ਕੇਸ 'ਚ ਇਨਵੋਲਵ ਹੈ, ਕੁਛ ਹੈ ਨਹੀਂ, ਠੀਕ ਹੈ ਜੀ, ਵਧੀਆ ਮੁੰਡਾ ਜੀ ਇਹ, ਕੋਈ ਇਹੋ ਜਿਹਾ ਪਿੰਡ ਦੇ ਵਿੱਚ ਰਿਕਾਰਡ ਵੀ ਵਧੀਆ ਜੀ ਇਹਨਾਂ ਦਾ। ਕੋਈ ਨਹੀਂ ਨਹੀਂ, ਹੋ ਨਹੀਂ ਸਕਦਾ ਜੀ, ਇਹ ਠੀਕ ਹੈ ਜੀ ਮੁੰਡਾ, ਇੱਕ ਨੰਬਰ ਮੁੰਡਾ ਜੀ, ਪਿੰਡ ਦੇ ਵਿੱਚ ਵਧੀਆ ਮੁੰਡਾ ਜੀ, ਚਾਹੇ ਕਿਸੇ ਨੂੰ ਵੀ ਪੁੱਛ ਲਿਓ, ਵਧੀਆ ਪੜ੍ਹਾਈ 'ਚ ਲਿਖਾਈ 'ਚ ਵੀ ਵਧੀਆ ਜੀ।
ਤੁਹਾਨੂੰ ਲੱਗਦਾ ਕਿ ਕੇਸ 'ਚ ਇਨਵੋਲਵ ਹੋ ਸਕਦੇ ਨੇ? ਜਿਹੜੀ N.I.A ਵੱਲੋਂ ਰੇਡ ਕੀਤੀ ਗਈ ਹੈ, ਉਹ ਕੀ ਕੀ ਨਾਲ ਆਪਣਾ ਦਸਤਾਵੇਜ਼ ਜਾਂ ਕੋਈ ਸਮਾਨ, ਮੋਬਾਈਲ, ਲੈਪਟਾਪ ਵਗੈਰਾ ਕੁਝ ਲੈ ਕੇ ਗਏ ਨੇ?
ਹਾਂਜੀ ਹਾਂਜੀ, ਦੋ ਮੋਬਾਇਲ ਹੈ, ਇੱਕ ਲੈਪਟਾਪ ਹੈ, ਇੱਕ ਪੈਨ ਡਰਾਈਵ ਹੈ ਅਤੇ ਬੈਂਕ ਦੀ ਕਾਪੀਆਂ ਜੀ ਦੋ, ਉਹ ਨਾਲ ਲੈ ਗਏ ਜੀ। ਜਦੋਂ ਆਏ ਸੀਗੇ ਜੀ, ਇਹਨਾਂ ਦੇ ਸਾਰੇ ਮੋਬਾਇਲ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਕਰ ਲਏ ਸੀਗੇ, ਨਾ ਤਾਂ ਫੋਨ ਚੱਕਣ ਦੇ ਰਹੇ ਸੀਗੇ, ਨਾ ਕਰਨ ਦੇ ਜੀ ਉਹਨਾਂ ਨੇ ਫੋਨ।
7-8 ਬੰਦੇ ਅੰਦਰ ਸੀਗੇ ਜੀ, 10 ਕੁ ਬੰਦੇ ਗੇਟ ਤੋਂ ਬਾਹਰ ਖੜ੍ਹੇ ਸੀਗੇ ਜੀ। ਪਿੰਡ ਦੇ ਚਾਰ ਚੁਫੇਰੇ ਵੀ ਪੁਲਿਸ ਲਾਈ ਹੋਈ ਸੀਗੀ, ਪੰਜਾਬ ਪੁਲਿਸ।
ਹੁਣ ਕਿੱਥੇ ਨੇ ਉਹ ਦਮਨਪ੍ਰੀਤ ਜੀ ਜਿਹੜੇ ਨੇ?
ਸਹਿਮ ਦਾ ਮਾਹੌਲ ਹੈ ਜੀ, ਤੁਹਾਨੂੰ ਪਤਾ ਹੀ, ਡਰੇ ਹੋਏ ਨੇ ਜੀ, ਹੈ ਤਾਂ ਘਰੇ ਨੇ ਜੀ।
ਠੀਕ ਹੈ, ਠੀਕ ਹੈ।
ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਸਰਪੰਚ ਸਾਹਿਬ, ਜਿਹੜਾ ਪਿੰਡ ਦੇ ਵਿੱਚ ਜਿਹੜਾ ਹੈ ਅੱਜ N.I.A ਵੱਲੋਂ ਰੇਡ ਕੀਤੀ ਗਈ ਹੈ, ਇਹ ਕਿਸ ਤਰ੍ਹਾਂ ਲੱਗਦਾ ਪਿੰਡ ਦੇ ਵਿੱਚ ਇਹਦਾ ਜਿਹੜਾ ਇੱਕ ਘਰ ਦੇ ਵਿੱਚ ਰੇਡ ਕੀਤੀ ਗਈ ਹੈ ਅੱਜ N.I.A ਵੱਲੋਂ?
ਸਹਿਮ ਦਾ ਮਾਹੌਲ ਹੈ ਜੀ, ਪਿੰਡ 'ਚ ਸਾਰੇ ਡਰੇ ਹੋਏ ਨੇ ਜੀ। ਤੁਹਾਨੂੰ ਪਤਾ ਹੀ ਹੈ ਪਿੰਡ ਦੇ ਵਿੱਚ ਇਹੋ ਜਿਹਾ ਕੁਛ ਜਦੋਂ ਪੁਲਿਸ ਵਾਲਾ, ਇੱਕ ਵੀ ਪੁਲਿਸ ਵਾਲਾ ਆ ਜਾਂਦਾ ਜੀ, ਡਰ ਜਾਂਦੇ ਪਿੰਡ ਦੇ, ਤੁਹਾਨੂੰ ਪਤਾ ਹੀ ਹੈ ਜੀ। ਇਹੋ ਜਿਹਾ ਕੁਛ ਹੈ ਨਹੀਂ, ਰਿਕਾਰਡ ਵਧੀਆ ਜੀ ਇਹ ਮੁੰਡੇ ਦਾ। ਪਿੰਡ ਦੇ ਵਿੱਚ ਇਹਨਾਂ ਦਾ ਵਿਚਾਰਿਆਂ ਨੂੰ ਗਲੀਆਂ ਵੀ ਨਹੀਂ ਪਤਾ ਜੀ ਕਿੰਨੀਆਂ ਹੋਣੀਆਂ ਪਿੰਡ ਦੇ ਵਿੱਚ, ਕਦੇ ਇਹ ਘੁੰਮੇ ਵੀ ਨਹੀਂ ਹੈ। ਪੜ੍ਹਾਈ ਲਿਖਾਈ 'ਚ ਵਧੀਆ ਜੀ, ਕੋਈ ਇਹੋ ਜਿਹਾ ਉਹ ਨਹੀਂ ਹੈ ਜੀ।
ਕੋਈ ਇਹਨਾਂ ਦਾ ਪਰਿਵਾਰ ਦਾ ਕੋਈ ਪਿੱਛਾ ਕੋਈ ਇੱਦਾਂ ਦਾ ਲੈਣ ਦੇਣ ਜਾਂ ਕੋਈ ਇੱਦਾਂ ਦੀ ਗੱਲਬਾਤ ਹੋ ਸਕਦੀ ਹੈ ਜਿਸ ਕਰਕੇ ਜਿਹੜੀ N.I.A ਵੱਲੋਂ ਰੇਡ ਕੀਤੀ ਗਈ?
ਨਹੀਂ ਨਹੀਂ ਨਹੀਂ, ਵਧੀਆ ਕਾਰੋਬਾਰ ਵੀ ਵਧੀਆ ਜੀ ਇਹਨਾਂ ਦਾ, ਇਹੋ ਜਿਹਾ ਕੁਛ ਨਹੀਂ ਹੈ ਜੀ, ਠੀਕ ਹੈ।
ਯੂਨੀਵਰਸਿਟੀ 'ਚ ਪ੍ਰੈਜ਼ੀਡੈਂਟ ਰਿਹਾ।
ਹਾਂ ਜੀ। ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਰਿਹਾ ਜੀ ਇਹ, ਉਸ ਕਰਕੇ ਤੁਹਾਨੂੰ ਪਤਾ ਹੀ ਹੈ ਤੰਗ ਕਰਦੇ ਸਰਕਾਰਾਂ, ਹੋਰ ਕੁਛ ਨਹੀਂ ਹੈ ਜੀ।
ਦੇ ਜਿਹੜੇ ਮੈਂਬਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ ਜਿਹੜੀ ਇਹ ਰੇਡ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜਨਰਲ ਸਕੱਤਰ, ਅਤੇ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਜੀ ਖੜ੍ਹੇ ਆ। ਸਾਨੂੰ ਪਤਾ ਲੇਟ ਲੱਗਿਆ, ਜੇ ਅਸੀਂ ਮੌਕੇ 'ਤੇ ਆ ਜਾਂਦੇ ਸ਼ਾਇਦ ਮਾਹੌਲ ਹੋਰ ਹੁੰਦਾ। ਅਸੀਂ ਪਰਿਵਾਰ ਨਾਲ ਅੱਜ ਵੀ ਖੜ੍ਹੇ ਹਾਂ, ਅੱਗੇ ਨੂੰ ਵੀ ਖੜਾਂਗੇ। ਇਹੋ ਜਿਹੇ ਕੰਮ ਇਹ ਜਿਹੜੇ ਨਜਾਇਜ਼ ਤੰਗ ਕਰਨਾ ਕਿਸੇ ਨੂੰ, ਕਿਸੇ ਪੜ੍ਹੇ ਲਿਖੇ ਬੱਚੇ ਨੂੰ ਐਵੇਂ ਇਲਜ਼ਾਮ ਲਾਉਣੇ ਅਤੇ ਸਰਕਾਰਾਂ ਦੇ ਕੰਮ ਇਹ ਬਹੁਤ ਗੰਦੀਆਂ ਹਰਕਤਾਂ ਹੈ। ਅਸੀਂ ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੀ ਮਦਦ 'ਤੇ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਹਾਂ, ਅੱਜ ਵੀ ਖੜਾਂਗੇ, ਹੁਣ ਵੀ ਜੇ ਕੋਈ ਗੱਲਬਾਤ ਹੋਈ ਤਾਂ ਅਸੀਂ ਲੜਾਈ ਲੜਾਂਗੇ ਪੂਰੀ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ, ਜਿਹੜਾ ਪਿੰਡ ਦੇ ਸਰਪੰਚ ਨੇ ਉਹਨਾਂ ਦਾ ਵੀ ਕਹਿਣਾ ਹੈ ਪਿੰਡ ਦੇ ਵਿੱਚ ਤੇ ਇਹਨਾਂ ਦੇ ਘਰ ਦੇ ਵਿੱਚ ਸਹਿਮ ਦਾ ਮਾਹੌਲ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਪਹਿਲੀ ਵਾਰ ਜਿਹੜੀ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਰੇਡ ਕੀਤੀ ਗਈ ਹੈ, ਜਿਸ ਕਰਕੇ ਪਰਿਵਾਰ ਦੇ ਵਿੱਚ ਪਿੰਡ ਦੇ ਜਿਹੜੇ ਨੇੜੇ ਤੇੜੇ ਦੇ ਗੁਆਂਢੀ ਆ ਉਹਨਾਂ ਦੇ ਵਿੱਚ ਵੀ ਜਿਹੜਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤੇ ਜਿਹੜਾ ਇਹਨਾਂ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਮੈਂਬਰ ਸੀ ਉਹਨਾਂ ਨਾਲ ਵੀ ਉਹਨਾਂ ਦਾ ਵੀ ਗੱਲਬਾਤ ਕੀਤੀ, ਉਹਨਾਂ ਦਾ ਵੀ ਕਹਿਣਾ ਹੈ ਅਸੀਂ ਪਰਿਵਾਰ ਨਾਲ ਜਿਹੜੇ ਹੈ ਡਟ ਕੇ ਬਿਲਕੁਲ ਖੜ੍ਹੇ ਰਹਾਂਗੇ ਵੀ ਜਿਹੜਾ ਹੈ ਸਰਕਾਰਾਂ ਵੱਲੋਂ ਜਿਹੜਾ ਹੈ ਨਜਾਇਜ਼ ਤੰਗ ਪਰਿਵਾਰ ਨੂੰ ਕੀਤਾ ਜਾ ਰਿਹਾ ਹੈ। IBN Punjab news ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।